ਪੀਰੀ ਫਕੀਰੀ ਮੌਜ ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਇੱਕ ਮਨੋਕਾਮਨਾ ਪੂਰੀ ਕਰਨ ਵਾਸਤੇ ਯੰਤਰ ਲੈ ਕੇ ਹਾਜ਼ਰ ਹੋਏ ਹਾਂ, ਜਿਹੜਾ ਕਿ ਬੜਾ ਜ਼ਬਰਦਸਤ ਤੇ ਬਾਕਮਾਲ ਯੰਤਰ ਹੈ। ਤਾਂ ਦੋਸਤੋ, ਇਹ ਯੰਤਰ ਕਿਹੜੀ ਕਿਹੜੀ ਮਨੋਕਾਮਨਾ ਪੂਰੀ ਕਰੇਗਾ ਤੁਹਾਡੀ, ਕਿੱਦਾਂ ਇਹਨੂੰ ਵਰਤਣਾ ਆ, ਕੀ ਇਹਦਾ ਵਿਧੀ ਵਿਧਾਨ ਆ, ਸਾਰਾ ਕੁਝ ਇਸ ਵੀਡੀਓ 'ਚ ਦੱਸਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਦੇਖ ਲੈਣਾ ਬਿਨਾਂ ਸਕਿੱਪ ਕੀਤੇ ਹੋਏ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਦੋਸਤੋ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਜਿਹੜੀ ਮਨੋਕਾਮਨਾ ਪੂਰੀ ਕਰਨ ਵਾਸਤੇ ਜਿਹੜਾ ਯੰਤਰ ਹੈ, ਇਸ ਦੀ ਵਿਧੀ ਕੀ ਹੈ, ਇਸ ਯੰਤਰ ਨੂੰ ਕਿੱਦਾਂ ਬਣਾਇਆ ਜਾਂਦਾ ਤੇ ਕਿੱਦਾਂ ਇਹਨੂੰ ਪ੍ਰਯੋਗ 'ਚ ਲਿਆਉਣਾ, ਕਿਸ ਤਰੀਕੇ ਨਾਲ ਇਹਨੂੰ ਵਰਤਣਾ, ਸਾਰਾ ਕੁਝ ਦੱਸਾਂਗੇ। ਐਂਡ ਤੱਕ ਬਣੇ ਰਹੀਓ। ਕਿਉਂ ਕਰਕੇ ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਜਿਹੜੀ ਵੀ ਹਰ ਇੱਕ ਬੰਦੇ ਦੀ ਖੁਆਇਸ਼ ਹੁੰਦੀ ਹੈ ਕੁਛ ਨਾ ਕੁਛ ਪਾਣਾ, ਕੁਛ ਨਾ ਕੁਛ ਲੈਣ ਦਾ ਸੁਪਨਾ ਹੁੰਦਾ। ਉਹ ਸੁਪਨਾ ਜਿਹੜਾ ਹਮੇਸ਼ਾ ਕਦੀ ਨਾ ਕਿਸੇ ਨਾ ਕਿਸੇ ਦਾ ਹਮੇਸ਼ਾ ਅਧੂਰਾ ਰਹਿ ਜਾਂਦਾ ਜ਼ਿੰਦਗੀ ਦੇ ਵਿੱਚ। ਕਦੀ ਕੋਈ ਇਨਸਾਨ ਪੂਰਾ ਕਰ ਪਾਉਂਦਾ, ਕੋਈ ਨਹੀਂ ਕਰ ਪਾਉਂਦਾ। ਉਹਨਾਂ ਵਾਸਤੇ ਜਿਹੜੇ ਬੰਦੇ ਇਨਸਾਨ ਅੱਜ ਦੀ ਡੇਟ ਦੇ ਵਿੱਚ ਨਹੀਂ ਆਪਣਾ ਕੁਛ ਮਨੋਕਾਮਨਾ ਕੋਈ ਕਿਸੇ ਦੀ ਪੂਰੀ ਹੁੰਦੀ ਜਾਂ ਕਿਸੇ ਦਾ ਕੋਈ ਦਿਲ ਦੀ ਖੁਆਇਸ਼ ਰਹਿ ਜਾਂਦੀ ਹੈ, ਉਹ ਆਪਣੀ ਇਸ ਯੰਤਰ ਦੇ ਮਾਧਿਅਮ ਦੇ ਨਾਲ, ਇਸ ਯੰਤਰ ਦੇ ਰਾਹੀਂ ਆਪਣੀ ਮਨੋਕਾਮਨਾ ਨੂੰ ਪੂਰੀ ਕਰ ਸਕਦੇ ਆ। ਕਿਉਂ ਕਰਕੇ ਅੱਜ ਦੀ ਡੇਟ ਦੇ ਵਿੱਚ ਕੰਮ ਸਭ ਤੋਂ ਜ਼ਿਆਦਾ ਇੰਨੇ ਕੰਮ ਔਖੇ ਹੋ ਚੁੱਕੇ ਆ ਕਿ ਕੋਈ ਕੰਮ ਸੌਖਾ ਰਹਿ ਨਹੀਂ ਗਿਆ। ਚਾਹੇ ਉਹ ਛੋਟੇ ਤੋਂ ਛੋਟਾ ਕੰਮ ਆ, ਉਹ ਵੀ ਸਾਨੂੰ ਔਖਾ ਲੱਗਦਾ। ਪਰ ਇਸ ਯੰਤਰ ਦੇ ਨਾਲ ਤੁਸੀਂ ਜਿਹੜਾ ਵੀ ਤੁਹਾਡਾ ਔਖਾ ਕੰਮ ਹੋਵੇ, ਉਹ ਸੌਖਾ ਕਰ ਦੇਗੀ ਔਰ ਮਨੋਕਾਮਨਾ ਤੁਹਾਡੀ ਜਲਦ ਤੋਂ ਜਲਦ ਪੂਰੀ ਕਰ ਦੇਗਾ। ਤਾਂ ਦੋਸਤੋ, ਹੁਣ ਤੁਸੀਂ ਕੋਈ ਮਨੋਕਾਮਨਾ ਲੈ ਕੇ ਬੈਠੇ ਆ ਆਪਣੀ, ਬਹੁਤ ਚਿਰ ਤੋਂ ਤੁਹਾਡੀ ਮਨੋਕਾਮਨਾ ਕਿ ਮੇਰਾ ਘਰ-ਬਾਰ ਬਣ ਜਾਵੇ, ਉਹ ਤੁਹਾਡੀ ਮਨੋਕਾਮਨਾ ਕਦੀ ਪੂਰੀ ਨਹੀਂ ਹੋ ਸਕੀ, ਤੁਹਾਡੀ ਉਮਰ ਨਿਕਲ ਗਈ। ਤੁਸੀਂ ਸੋਚਦੇ ਰਹੇ ਕਿ ਰੱਬਾ ਅਸੀਂ ਤੇਰਾ ਦਿੱਤਾ ਕੀ ਹੈ, ਕੀ ਵਿਗਾੜਿਆ ਜਿਹੜਾ ਸਾਡੀ ਮਨੋਕਾਮਨਾ ਤੂੰ ਪੂਰੀ ਨਹੀਂ ਕੀਤੀ। ਪਰ ਦੋਸਤੋ, ਇਹਦੇ ਵਿੱਚ ਕੋਈ ਆਪਣੇ ਕਰਮਾਂ ਦਾ ਹੀ ਫਲ ਹੁੰਦਾ ਆ। ਸਾਡੇ ਕਰਮਾਂ ਦਾ ਜੋ ਲੇਖਾ ਜੋਖਾ ਸਾਨੂੰ ਉਹਦੇ ਮੁਤਾਬਿਕ ਮਿਲਦਾ। ਪਰ ਇਸ ਯੰਤਰ ਦੇ ਨਾਲ ਤੁਹਾਡੇ ਕਰਮ ਵੀ ਸਿੱਧੇ ਹੋ ਜਾਣਗੇ, ਤੁਹਾਡਾ ਲੇਖਾ ਜੋਖਾ ਵੀ ਸਹੀ ਲਿਖਿਆ ਜਾਏਗਾ। ਤਾਂ ਦੋਸਤੋ, ਇਸ ਯੰਤਰ ਨੂੰ ਬਣਾ ਕੇ ਤੁਸੀਂ ਹਮੇਸ਼ਾ ਜਿੱਦਾਂ ਵੀ ਆਪਣੇ ਜਿਸ ਤਰ੍ਹਾਂ ਦੱਸਾਂਗੇ ਉਸੇ ਤਰ੍ਹਾਂ ਆਪਣੇ ਨਾਲ ਰੱਖਣਾ, ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਏਗੀ। ਤਾਂ ਦੋਸਤੋ, ਹੁਣ ਗੱਲ ਸੀਗੀ ਕਿ ਤੁਸੀਂ ਜ਼ਮੀਨ ਜਾਇਦਾਦ ਲੈਣੀ ਹੋਵੇ ਜਾਂ ਕੋਈ ਤੁਹਾਡਾ ਬਾਹਰ ਜਾਣ ਦਾ ਸੁਪਨਾ ਸੀ, ਤੁਸੀਂ ਨਹੀਂ ਪੂਰਾ ਕਰ ਸਕੇ, ਕਈ ਅੱਜ ਦੇ ਜਿਹੜੇ ਬੱਚੇ ਆ ਬਹੁਤ ਜ਼ਿਆਦਾ ਬਾਹਰ ਜਾਣ ਦੇ ਇੱਛੁਕ ਆ, ਕਦੀ ਪੂਰਾ ਨਹੀਂ ਹੋ ਸਕਿਆ ਉਹਨਾਂ ਦਾ ਬਾਹਰ ਜਾਣ ਦਾ ਸੁਪਨਾ, ਮਨ ਦੇ ਵਿੱਚ ਇੱਛਾ ਲੈ ਕੇ ਬੈਠੇ ਸੀ, ਪੂਰੀ ਨਹੀਂ ਹੋਈ। ਉਹਨਾਂ ਨੂੰ ਕਿੱਦਾਂ ਪੂਰੀ ਕਰਨੀ ਆ, ਇਸ ਯੰਤਰ ਦੇ ਨਾਲ ਹੀ ਉਹਨਾਂ ਨੂੰ ਦੱਸਾਂਗੇ ਕਿੱਦਾਂ ਉਹਨਾਂ ਨੇ ਕਰਨਾ ਤੇ ਕਿਸ ਤਰ੍ਹਾਂ ਇਹਨਾਂ ਦੀ ਜਿਹੜੀ ਮਨੋਕਾਮਨਾ ਪੂਰੀ ਹੋਏਗੀ। ਤਾਂ ਦੋਸਤੋ, ਹੁਣ ਕਰਨਾ ਤੁਸੀਂ ਕੀ ਹੈ, ਤੁਸੀਂ ਇਹ ਦੇਖੋ, ਤੁਸੀਂ ਸਫੇਦ ਬਿਲਕੁਲ ਵਾਈਟ ਰੰਗ ਦਾ ਕਾਗਜ਼ ਲੈ ਲੈਣਾ, ਬਿਲਕੁਲ ਪਲੇਨ, ਠੀਕ ਹੈ। ਉਹਦੇ ਵਿੱਚ ਹੁਣ ਤੁਹਾਡੀ ਸਕਰੀਨ ਤੇ ਯੰਤਰ ਵੀ ਤੁਹਾਨੂੰ ਨਜ਼ਰ ਆਉਂਦਾ ਪਿਆ ਹੋਣਾ, ਸਵਾਸਤਿਕ ਦਾ ਨਿਸ਼ਾਨ ਬਣਾ ਲੈਣਾ, ਠੀਕ ਹੈ ਜੀ। ਸਵਾਸਤਿਕ ਦਾ ਨਿਸ਼ਾਨ ਬਣਾ ਕੇ ਜਿਹੜੇ ਉਹਦੇ ਸੈਂਟਰ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਲਿਖਿਆ 3883, ਠੀਕ ਹੈ, ਇਸੇ ਤਰ੍ਹਾਂ ਲਿਖ ਲੈਣਾ। ਫਿਰ ਉਹਦੀਆਂ ਕੋਨੇ, ਹਰ ਜਿੰਨੇ ਜਿੰਨੇ ਉਹਦੇ ਕੋਨੇ ਆ ਉਹਨਾਂ ਉੱਤੇ ਨੰਬਰ ਲਿਖ ਲੈਣਾ, ਜਿਸ ਤਰ੍ਹਾਂ ਲਿਖਿਆ ਹੋਇਆ ਤੁਹਾਨੂੰ ਉਸੇ ਤਰ੍ਹਾਂ ਪਹਿਲਾ ਨੰਬਰ 888, ਫਿਰ 359 69, ਫਿਰ 333, ਫਿਰ 111। ਇਹ ਸਾਰੇ ਨੰਬਰ ਤੁਸੀਂ ਇਸੇ ਤਰ੍ਹਾਂ ਲਿਖ ਲੈਣੇ ਆ। ਵਾਈਟ ਪੈਨ, ਵਾਈਟ ਕਾਗਜ਼ 'ਤੇ ਗੁਲਾਬੀ ਪੈਨ ਨਾਲ ਲਿਖਣੇ ਆ, ਠੀਕ ਹੈ, ਗੁਲਾਬੀ ਪੈਨ ਨਾਲ ਲਿਖਣੇ। ਇਸ ਕਾਗਜ਼ ਨੂੰ ਤੁਸੀਂ ਫੋਲਡ ਕਰ ਲੈਣਾ। ਜਿਹੜੇ ਵੀ ਤੁਸੀਂ ਜਿਹਦੀ ਜਿਹਦੀ ਵੀ ਪੂਜਾ ਕਰਦੇ ਹੋ, ਜਿਸ ਮੰਦਰ ਦੇ ਵਿੱਚ ਕਰਦੇ ਹੋ, ਇਸ ਯੰਤਰ ਨੂੰ ਪਹਿਲਾਂ ਇੱਕ ਹਫ਼ਤਾ ਰੱਖ ਕੇ ਉਹਦੀ ਪੂਜਾ ਕਰਨੀ। ਥੱਲੇ ਇਸ ਯੰਤਰ ਨੂੰ ਬਣਾ ਕੇ ਤੁਸੀਂ ਆਪਣਾ ਨਾਮ ਤੇ ਆਪਣੀ ਜਿਹੜੀ ਮਨੋਕਾਮਨਾ ਉਹਦੇ ਨਾਲ ਥੱਲੇ ਲਿਖਣੀ ਜ਼ਰੂਰ ਆ ਇਸ ਯੰਤਰ ਦੇ, ਤਾਂ ਹੀ ਪੂਰੀ ਹੋ ਪਾਣੀ ਆ। ਯੰਤਰ ਬਣਾ ਕੇ ਸਾਰਾ ਲਿਖ ਲਿਆ, ਥੱਲੇ ਆਪਣਾ ਨਾਮ ਤੇ ਥੱਲੇ ਆਪਣੀ ਮਨੋਕਾਮਨਾ ਲਿਖ ਲੈਣੀ ਆ। ਇਸ ਯੰਤਰ ਨੂੰ ਤੁਸੀਂ ਇੱਕ ਹਫ਼ਤਾ ਪੂਜਾ ਕਰਕੇ ਆਪਣੇ ਪਰਸ ਦੇ ਵਿੱਚ ਰੱਖ ਲੈਣਾ। ਤੁਹਾਡੀ ਜਿਹੜੀ ਮਨੋਕਾਮਨਾ ਆ ਬਹੁਤ ਜਲਦ ਹੋ ਸਕਿਆ, ਮਾਲਕ ਨੇ ਚਾਹਿਆ ਤਾਂ ਬਹੁਤ ਜਲਦੀ ਪੂਰੀ ਹੋਏਗੀ, ਕੁਝ ਸਮੇਂ ਬਾਅਦ ਪੂਰੀ ਹੋ ਸਕਦੀ ਹੈ, ਪਰ ਮਨੋਕਾਮਨਾ ਜ਼ਰੂਰ ਪੂਰੀ ਹੋਵੇਗੀ। ਇਸ ਯੰਤਰ ਦਾ ਤੁਸੀਂ ਸਾਥ ਨਹੀਂ ਛੱਡਣਾ ਜਿੰਨਾ ਚਿਰ ਤੁਹਾਡੀ ਮਨੋਕਾਮਨਾ ਪੂਰੀ ਨਾ ਹੋਵੇ, ਉਨੇ ਚਿਰ ਤੁਸੀਂ ਇਸ ਯੰਤਰ ਨੂੰ ਆਪਣੇ ਹਮੇਸ਼ਾ ਕੋਲ ਰੱਖਣਾ ਆ। ਤੁਸੀਂ ਦੇਖਿਓ, ਕਈਆਂ ਨੂੰ ਬਹੁਤ ਜਲਦੀ ਫਰਕ ਪੈਂਦਾ, ਕਈਆਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਪਰ ਜਦੋਂ ਵੀ ਤੁਹਾਡੀ ਮਨੋਕਾਮਨਾ ਪੂਰੀ ਹੋਈ, ਇਸ ਯੰਤਰ ਨੂੰ ਤੁਸੀਂ ਜਲ ਪਾਣੀ ਦੇ ਵਿੱਚ ਜਾ ਕੇ ਜਲ ਪ੍ਰਵਾਹ ਕਰ ਦੇਣਾ। ਜਿਹਦੀ ਵੀ ਪੂਜਾ ਕਰਦੇ ਹੋਵੋਗੇ ਉਹਦੇ ਲਈ ਭੋਗ ਪ੍ਰਸ਼ਾਦ, ਮਠਿਆਈ ਦਾ ਭੋਗ ਜ਼ਰੂਰ ਦੇ ਦੇਣਾ। ਤੁਹਾਡਾ ਜਿਹੜਾ ਕੰਮ ਹੈ ਬਹੁਤ ਸੌਖਾ ਆਸਾਨ ਹੋ ਜਾਏਗਾ। ਤਾਂ ਦੋਸਤੋ, ਇਹ ਜਿਹੜਾ ਤੁਹਾਨੂੰ ਯੰਤਰ ਬਣਾਉਣ ਦੀ ਵਿਧੀ ਦੱਸੀ ਹੈ ਬਹੁਤ ਸਰਲ ਤੇ ਸੌਖੀ ਹੈ, ਤੁਸੀਂ ਕੋਈ ਵੀ ਬਣਾ ਸਕਦੇ ਹੋ। ਤਾਂ ਦੋਸਤੋ, ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।